ਆਹ ਦੇਖੋ ਜੀ ਕਿੰਨਾ ਗੰਦ ਹੈ।
ਇਹ ਪੀਣ ਵਾਲਾ ਪਾਣੀ ਸਮਰਸੀਬਲ ਦਾ
ਪੀਣ ਵਾਲਾ ਪਾਣੀ ਹੈ ਇਹ, ਨਿਰਾ ਗੰਦ ਆ।
ਔਰ 2-3, 15 ਮਿੰਟ ਮੇਰੀ ਛੱਤ ਦੇ ਉੱਤੇ ਖੜਾ ਹੋ ਕੇ ਦਿਖਾ ਦੇਵੇ।
ਜੀ।
ਚੱਲ ਮੇਰੀ ਨਹੀਂ, ਕਿਸੇ ਵੀ ਛੱਤ ਦੇ ਉੱਤੇ, ਗੋਬਿੰਦਗੜ੍ਹ ਦੇ ਵਿੱਚ ਜਾ ਕੇ।
ਜੀ।
ਅੱਖਾਂ, ਆਹ ਗਲਾ।
ਜੀ।
ਤੁਰੰਤ ਹੀ ਬੈਠਣ ਲੱਗ ਜਾਣਗੇ, ਅੱਖਾਂ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ।
ਜੀ, ਜੀ।
ਤੇ ਸਾਤੋਂ ਕੁਦਰਤ ਆ ਜਿਹੜੀ ਖੋਹ ਲਈ ਗਈ ਆ, ਮਸ਼ੀਨਾਂ ਰਾਹੀਂ ਸਾਨੂੰ ਨਕਲੀ ਇੱਕ ਖੁਰਾਕ ਦਿੱਤੀ ਜਾ ਰਹੀ ਆ।
ਜੀ।
ਅਸੀਂ ਕਿੱਥੋਂ ਯਾਰ ਜਿੰਦੇ ਰਹਿ ਜਾਵਾਂਗੇ ਇਨਸਾਨ?
ਸੋ ਅੱਜ ਧਰਨਾ ਪ੍ਰਦਰਸ਼ਨ ਤੇ ਆਪਾਂ ਨੂੰ ਬਾਪੂ ਜੀ ਮਿਲੇ। ਤੁਸੀਂ ਬਾਕੀ ਲਾਈਵ ਵੀਡੀਓ ਵਿੱਚ ਦੇਖਿਆ ਸਾਰਾ ਕੁਝ ਜੋ ਹੋ ਰਿਹਾ ਇੱਥੇ, ਜੋ ਪ੍ਰੋਸੈਸ ਚੱਲ ਰਿਹਾ। ਪਰ ਬਾਪੂ ਜੀ ਕੋਲੇ ਇੱਕ ਪਾਣੀ ਸੀ, ਇਹ ਆਪਾਂ ਬਾਪੂ ਜੀ ਨੂੰ ਪੁੱਛਾਂ ਕਿਉਂ ਲੈ ਕੇ ਆਏ। ਬਾਪੂ ਜੀ, ਇਹ ਪਾਣੀ ਆ, ਇਹ ਲਿਆਉਣ ਦਾ ਕਾਰਨ ਕੀ ਆ?
ਕਾਰਨ ਇਹ ਹੈ ਜੀ, ਇਹ ਮੇਰੇ ਸਮਰਸੀਬਲ ਆ ਜਿਹੜਾ, ਉਹਦਾ ਪਾਣੀ ਹੈ ਇਹ।
ਜੀ।
ਇਹ।
ਜੀ।
ਇਹ ਹੈ ਜਿਹੜਾ ਮੇਰੀ ਕਿਚਨ ਦਾ ਫਿਲਟਰ ਹੈਗਾ, ਟੂਟੀ ਦੇ ਅੱਗੇ ਲਾਤਾ ਸੀਗਾ।
ਜੀ।
ਕਿਉਂਕਿ ਗੰਦਾ ਹੁੰਦਾ ਸੀ।
ਜੀ।
ਇੰਨਾ ਦਿਮਾਗ 'ਚ ਹੈ ਨਹੀਂ ਸੀ, ਸਾਡੇ ਧਰਤੀਆਂ ਦੇ ਪਾਣੀ ਖਰਾਬ ਹੋ ਚੁੱਕੇ ਨੇ।
ਜੀ।
ਪਰ ਮੈਂ ਇੱਕ ਵੀਡੀਓ ਦੇਖੀ ਮਾਨ ਸਾਹਿਬ ਦੀ, ਜਿੱਥੋਂ ਮੈਂ ਜਾਣੀ ਜਾਗਰੂਕ ਹੋਇਆ।
ਜੀ। ਜੀ।
ਉਹ ਕਹਿੰਦੇ ਤੁਹਾਡੇ ਧਰਤੀਆਂ ਦੇ ਵਿੱਚ ਪਾਣੀ ਪਾ ਰਹੀਆਂ ਨੇ ਫੈਕਟਰੀਆਂ।
ਜੀ।
ਤੇ ਥੋੜਾ ਥੋੜਾ ਮੇਰਾ ਧਿਆਨ ਫਿਰ ਇੱਧਰ ਨੂੰ ਲੱਗ ਗਿਆ। 3-4 ਸਾਲ ਤੋਂ ਫਿਰ ਮੈਂ ਇੱਧਰ ਹੀ ਜਾਣ ਲੱਗ ਗਿਆ।
ਜੀ।
ਜਦੋਂ ਕਿ ਮੈਂ ਪ੍ਰਦੂਸ਼ਣ ਤੇ ਜਾਂ ਜਿੰਨੀ ਵੀ ਇਹ ਚੀਜ਼ ਕੁਦਰਤ ਦੇ ਗੈਰ ਕੰਮ ਹੋ ਰਹੇ ਨੇ, ਉਹਨਾਂ ਦੇ ਖਿਲਾਫ ਆਪਣੇ ਹੱਕ ਦੇ ਵਿੱਚ ਖੜੇ ਹੋਣਾ।
ਜੀ। ਜੀ, ਤੁਸੀਂ ਤੁਰ ਪਏ ਜਾਣੀ ਇਹ ਕੰਮ ਨੂੰ।
ਉਹ ਵੀਡੀਓ ਦੇਖ ਕੇ ਮੈਂ ਹੈਗੀ ਗੱਲ ਯਾਰ ਇੱਥੇ।
ਜੀ।
ਜਦੋਂ ਆਹ ਚੀਜ਼ਾਂ ਅਸੀਂ ਲਾਈਆਂ, ਫਿਰ ਆਹ ਕੰਮ, ਇਹਨੂੰ ਸਰੀਰ ਹੀ ਸਮਝ ਲਓ ਆਪਣਾ।
ਠੀਕ ਹੈ ਜੀ।
ਇਹਨੂੰ ਦਿਖਾ ਦਿਓ ਕੈਮਰੇ ਤੇ।
ਉਹ ਤੋਂ ਲਿਆ ਦੇ।
ਇਹ ਫਿਰ ਬਲੌਕ ਹੋ ਗਿਆ।
ਹਾਂ, ਹਾਂ, ਬਲੌਕ ਹੋ ਗਿਆ ਬਾਈ।
ਇਹਦੇ ਨਾਲ ਦਾ ਇੱਕ ਪੀਸ ਮੇਰੇ ਘਰ ਲੱਗਿਆ ਹੋਇਆ ਅੱਜ ਵੀ।
ਹਾਂਜੀ।
ਜਿਵੇਂ ਇਹ ਹੈਗਾ, ਆਹ ਪਾਣੀ ਦੇ ਵਿੱਚ ਦੇਖੋ ਕਿੰਨਾ
ਆਹ ਦੇਖੋ ਜੀ ਕਿੰਨਾ ਗੰਦ ਹੈ।
ਇਹ ਪੀਣ ਵਾਲਾ ਪਾਣੀ ਸਮਰਸੀਬਲ ਦਾ।
ਪੀਣ ਵਾਲਾ ਪਾਣੀ ਹੈ ਇਹ, ਨਿਰਾ ਗੰਦ ਆ।
ਸਮਰਸੀਬਲ ਦਾ।
ਜੀ।
ਉਹ ਤੋਂ ਬਾਅਦ ਜੀ ਸਾਡੇ ਫਿਲਟਰ ਖਰਾਬ ਹੋ ਗਿਆ 2-4 ਦਿਨਾਂ ਬਾਅਦ।
ਜੀ।
ਤੇ ਹਫ਼ਤੇ ਵਾਸਤੇ ਮੈਂ ਨਾ ਮੁੱਲ ਲਿਆਉਣ ਲੱਗ ਗਿਆ ਭਾਈ, 500 ਦਾ, 400 ਦਾ ਪਾਣੀ ਮੇਰੇ ਤੋਂ ਮੁੱਲ ਨਹੀਂ ਪੀਤਾ ਗਿਆ।
ਜੀ।
ਰੋਜ਼ ਦਾ ਕਿਹੜਾ ਪੀ ਲੂ ਯਾਰ ਪਾਣੀ ਇੰਨਾ? ਜਿਹੜੇ ਅਮੀਰ ਲੋਕ ਨੇ, ਧਨਾਢ ਲੋਕ ਨੇ, ਜਿਹੜੇ ਫੈਕਟਰੀਆਂ ਵਾਲੇ ਤਾਂ ਭਾਈ ਨਾਰੀਅਲ ਪਾਣੀ ਪੀ ਲੈਣਗੇ, 1000 ਰੁਪਏ ਲੀਟਰ ਵਾਲਾ ਵੀ ਪਾਣੀ ਪੀ ਲੈਣਗੇ, 500 ਵਾਲਾ ਵੀ ਪੀ ਲੈਣਗੇ, ਸਾਤੋਂ ਨਹੀਂ ਪੀਣਾ।
ਜੀ। ਜੀ।
ਪਰ ਜਿਹੜਾ ਕੁਦਰਤੀ ਪਾਣੀ ਆ, ਉਹ ਸਾਤੋਂ ਖੋਹ ਲਿਆ, ਜਿਹੜੀ ਕੁਦਰਤੀ ਹਵਾ ਸੀ, ਉਹ ਵੀ ਖੋਹ ਲਈ।
ਜੀ।
ਹੁਣ ਸਾਡੇ ਜਿਹੜੇ ਪ੍ਰਦੂਸ਼ਣ ਦੇ ਹਵਾ ਦੇ ਵਿੱਚ ਜਿਹੜਾ ਧੂੰਆਂ ਆਉਂਦਾ ਹੈ, ਜਾਂ ਉਹਦੇ ਕਣ ਆਉਂਦੇ ਨੇ, ਉਹ ਅੱਖਾਂ ਨੂੰ ਵੀ ਖਰਾਬ ਕਰਦੇ ਨੇ, ਸਾਡੇ ਫੇਫੜਿਆਂ ਨੂੰ ਵੀ ਖਰਾਬ ਕਰਦੇ ਨੇ, ਸਾਡੇ ਗਲੇ ਨੂੰ ਵੀ ਖਰਾਬ ਕਰਦੇ ਨੇ।
ਜੀ। ਜੀ।
ਉਹ ਸਭ ਨੂੰ ਪਤਾ ਹੀ ਆ।
ਜੀ, ਜੀ।
ਤੇ ਉਹ ਤੋਂ ਬਾਅਦ ਦੇਖਦੇ ਹੋਏ ਸਾਡਾ ਜਦੋਂ ਫਿਲਟਰ ਖਰਾਬ ਹੋਇਆ, ਮੈਂ ਭਾਈ ਉਹਨੂੰ ਕਿਹਾ, ਮੈਂ ਤੂੰ ਹਫ਼ਤੇ ਬਾਅਦ ਮੈਂ ਠੀਕ ਕਰਕੇ ਲਾ ਦੇ, ਵੀ ਅਸੀਂ ਬਿਮਾਰ ਹੋਏ ਆ, ਪਤਾ ਨਹੀਂ ਕਿਉਂ ਆ।
ਜੀ। ਅੱਛਾ, ਵੀ ਮਤਲਬ ਕਿ ਪਰਿਵਾਰ ਬਿਮਾਰ ਹੋ ਗਿਆ।
ਪਰਿਵਾਰ ਬਿਮਾਰ ਹੋਣ ਲੱਗ ਗਿਆ। ਚਲੋ ਮੈਂ ਉਹਨੂੰ ਕਿਹਾ, ਕਹਿੰਦਾ ਇਹ ਟਾਈਮ ਨਹੀਂ ਹੈਗਾ ਯਾਰ, ਕੋਈ ਗੱਲ ਨੀ, ਮੈਂ ਤੂੰ ਨਵਾਂ ਹੀ ਲਾ ਦੇ ਯਾਰ, ਕਿੰਨੇ ਕੁ ਦਾ ਨਵਾਂ, ਮੈਂ ਨਵਾਂ ਲਾ ਦੇ। ਉਹਨੇ ਨਵਾਂ ਲਾਤਾ, ਹੌਲੀ ਹੌਲੀ ਸਾਡੇ ਸਿਹਤ 'ਚ ਸੁਧਾਰ ਹੁੰਦਾ।
ਜੀ।
ਜਿਹੜਾ ਕੁਦਰਤੀ ਪਾਣੀ ਸਾਨੂੰ ਚਾਹੀਦਾ, ਜਿਹੜਾ RO ਹੈ ਕੁਦਰਤੀ ਨਹੀਂ ਹੈਗਾ।
ਜੀ।
ਜਿਹੜੇ ਕੁਦਰਤੀ ਤੱਤ ਨੇ ਉਹ ਤਾਂ ਮਾਰ ਲੈਂਦਾ।
ਜੀ।
ਫਿਲਟਰ ਆ ਜਿਹੜਾ, ਉਹ ਸਾਨੂੰ ਕੰਪਨੀਆਂ ਨੇ ਦੇਤੀ, ਐਡ ਕਰਤੀ ਸਾਡੇ ਵੱਡੇ ਵੱਡੇ ਹੀਰੋਆਂ ਨੇ, ਜਿਹਨਾਂ ਤੇ ਅਸੀਂ ਵਿਸ਼ਵਾਸ ਕਰ ਲਿਆ ਵੀ ਲਿਆਓ ਜੀ ਫਲਾਣਾ ਫਿਲਟਰ ਲਿਆਓ ਜੀ, ਪਰ ਉਹ ਕੁਦਰਤ ਨਾਲੋਂ ਸਾਡੇ ਸਰੀਰ ਨੂੰ ਦੂਰ ਕਰਤਾ।
ਜੀ। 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 ਜੀ।
ਜਿਹੜੇ ਸਾਡੇ ਛੋਟੇ ਛੋਟੇ ਬੱਚੇ ਵੀ ਕਹਿੰਦੇ ਨੇ, "ਆਹ ਲੱਤਾਂ ਘੁੱਟ ਦੋ ਮੇਰੀਆਂ, ਘਰਾਂ ਦੇ ਵਿੱਚ ਦੇਖ ਲਓ, ਆਮ ਭੈਣਾਂ ਕਹਿੰਦੀਆਂ ਦੇਖੀਆਂ ਨੇ ਮੈਂ, ਸਰੀਰ 'ਚ ਦਰਦ ਹੁੰਦਾ ਮੇਰੇ, ਆਹ ਲੱਤਾਂ ਦਰਦ ਕਰਨ ਲੱਗ ਗਈਆਂ।
ਜੀ।
ਅੱਗੇ ਬਜ਼ੁਰਗ ਜਿਹੜੀਆਂ ਮਾਤਾਵਾਂ ਸਾਡੀਆਂ ਹੁੰਦੀਆਂ ਸੀ, ਉਹ ਵੱਡੇ ਕੰਮ ਕਰਦੀਆਂ ਹੁੰਦੀਆਂ ਸੀਗੀਆਂ, ਉਹ ਥੱਕਦੀਆਂ ਨਹੀਂ ਸੀ ਹੁੰਦੀਆਂ। ਹੁਣ ਸਭ ਤੋਂ ਵੱਡਾ ਜਿਹੜਾ ਸਾਡਾ ਕੁਦਰਤੀ ਖੋਹ ਲਿਆ ਸੋਮਾ ਜਿਹੜਾ ਸੀਗਾ, ਜਿਹੜਾ ਨਹਿਰੀ ਰਾਹੀਂ ਸਾਡਾ ਕੁਦਰਤੀ ਪਾਣੀ ਲੈ ਗਏ, ਧਰਤੀਆਂ ਵਾਲਾ ਸਾਡਾ ਜ਼ਹਿਰ ਪਾਤੀ। ਇਹ ਸੱਚਾਈ ਆ। ਇਹ ਜਿਹੜੀ ਹਵਾ, ਉਹਦੇ ਵਿੱਚ ਪ੍ਰਦੂਸ਼ਣ ਘੋਲਤਾ ਇੰਡਸਟਰੀਆਂ ਵੱਲੋਂ, ਉਹਦੇ ਪ੍ਰੂਫ ਨੇ ਮੇਰੇ ਕੋਲ ਬਕਾਇਦਾ। ਮੈਂ ਪ੍ਰੂਫ ਦੇ ਆਧਾਰ ਤੇ ਇੱਕ ਹੋਰ ਗੱਲ ਚੈਲੰਜ ਹੀ ਕਰ ਦਿੰਦਾ। ਚਲੋ ਮੈਂ ਪਹਿਲਾਂ ਵੀ ਮੈਂ ਕਿਹਾ ਇੱਕ ਦੋ ਚੈਨਲਾਂ ਦੇ ਉੱਤੇ, ਮੈਂ ਕਹਿੰਦਾ ਵੀ ਮੇਰੇ ਤੋਂ ਐਫੀਡੇਵਿਟ ਲੈ ਲਓ, ਜੇ ਮੈਂ ਆਹ ਚੀਜ਼ਾਂ ਸਿੱਧ ਨਾ ਕਰ ਪਾਇਆ ਤਾਂ ਮੈਨੂੰ ਬਣਦੀ ਸਜ਼ਾ ਦਿੱਤੀ ਜਾਵੇ। ਮੇਰੇ ਘਰ ਪਹੁੰਚੋ, ਮੇਰੇ ਘਰ ਪਹੁੰਚੋ।
ਕਿੱਥੋਂ ਤੁਸੀਂ ਬਿਲੋਂਗ ਕਰਦੇ?
ਮੰਡੀ ਗੋਬਿੰਦਗੜ੍ਹ ਤੋਂ।
ਠੀਕ ਹੈ।
ਕਿਉਂਕਿ ਜਿਹੜਾ ludihana ਇਹਨੂੰ ਹੱਬ ਮੰਨਿਆ ਜਾਂਦਾ ਪੰਜਾਬ ਦਾ।
ਜੀ।
ਇੱਥੋਂ ਹੀ ਸਾਰਾ ਸਰਕਲ ਚੱਲਣਾ, ਸਿਸਟਮ ਸਾਰਾ ਲੁਧਿਆਣੇ ਤੋਂ ਹੀ।
ਜੀ।
ਇੱਥੇ ਆਏ, ਫਿਰ ਆਪਣੀ ਗੱਲ ਰੱਖਣੀ ਸੀਗੀ। ਇਹ ਭਾਈ ਇਹ ਕੱਲਾ ludihana ਨਹੀਂ, ਸਾਰੇ ਪੰਜਾਬ 'ਚ ਹੀ ਹੋ ਚੁੱਕਿਆ ਹੋਇਆ ਸਿਸਟਮ ਖਰਾਬ। ਸਾਨੂੰ ਕੁਦਰਤੀ ਜਿਹੜੇ ਸੋਮੇ ਸੀ, ਸਾਨੂੰ ਉਹ ਕੈਮੀਕਲਾਂ ਦੇ ਥਰੂ ਦਿੱਤੇ ਜਾ ਰਹੇ ਨੇ।
ਜੀ ਜੀ।
ਜਿਹੜਾ ਸਾਡਾ ਫ੍ਰੀ ਦਾ ਹੱਕ ਸੀਗਾ ਸਾਡਾ, ਅਸੀਂ ਕੁਦਰਤ ਦਾ ਹੀ ਹਿੱਸਾ ਵਾ, ਇਨਸਾਨ ਆ ਜਿਹੜਾ ਕੁਦਰਤ ਦਾ ਹੀ ਹਿੱਸਾ ਹੈ ਇੱਕ।
ਜੀ, ਜੀ। ਜੀ।
ਸਾਡੇ ਤੋਂ ਕੁਦਰਤੀ ਖੋਹ ਲਈ ਗਈ ਆ, ਉਹਨਾਂ 'ਚ ਜ਼ਹਿਰਾਂ ਪਾਤੀਆਂ, ਕੈਮੀਕਲ ਪਾਤੇ, ਜਿਨ੍ਹਾਂ ਦਾ ਇੱਕ ਇੱਕ ਸਬੂਤ ਦੇ ਸਕਦਾ ਹੈ, ਜਿੱਥੇ ਵੀ ਮੈਂ ਝੂਠਾ ਪਾਇਆ ਗਿਆ, ਮੈਨੂੰ ਉੱਥੇ ਬਣਦੀ ਸਜ਼ਾ ਦਿੱਤੀ ਜਾਵੇ। ਮੈਂ ਇੱਕ ਟੈਸਟ ਵੀ ਕਰਾਇਆ ਸੀਗਾ ਸਰਕਾਰੀ, ਉਹਦੇ ਵਿੱਚ ਲਿਖਿਆ ਹੋਇਆ ਹੈ, ਪਾਣੀ ਪੀਣ ਨਾ ਯੋਗ।
ਜੀ।
ਉਹ 'ਚ ਲਿਖਿਆ ਹੋਇਆ, ਮੇਰੇ ਘਰ ਪਈ ਆ ਰਿਪੋਰਟ ਉਹ।
ਜੀ।
ਉਹ ਦੇਖ ਸਕਦੇ ਨੇ। ਸੋ ਮੈਂ ਇਹ ਚੈਲੰਜ ਕੀਤਾ ਜੀ ਵੀ ਮੇਰੇ ਘਰ ਆਓ, ਮੇਰੇ ਘਰ ਦਾ ਪਾਣੀ ਚੈੱਕ ਕਰੋ, 2-4 ਦਿਨ ਪਾਣੀ ਪੀਓ ਮੇਰੇ ਸਮਰਸੀਬਲ ਦਾ ਪਾਣੀ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਜੇ ਨਾ ਤੁਸੀਂ ਰਾਟ। ਪਰ ਉਹ ਇਮਾਨਦਾਰ ਬੰਦਾ ਹੋਣਾ ਚਾਹੀਦਾ ਵੀ ਇਹ ਨਾ ਹੋਵੇ ਵੀ ਇੱਕ ਹੱਡ ਛੁਡਾਉਣ ਵਾਲਾ ਹੋਵੇ ਬੰਦਾ। ਇਹ ਤਾਂ ਪਾਣੀ ਪੀ ਕੇ ਹਾਂ ਮੈਂ ਠੀਕ ਹਾਂ, ਔਰ 2 3 2 15 ਮਿੰਟ ਮੇਰੀ ਛੱਤ ਦੇ ਉੱਤੇ ਖੜਾ ਹੋ ਕੇ ਦਿਖਾ ਦੇਵੇ।
ਜੀ।
ਚੱਲ ਮੇਰੀ ਦੀ ਕਿਸੇ ਵੀ ਛੱਤ ਦੇ ਉੱਤੇ ਗੋਬਿੰਦਗੜ੍ਹ ਦੇ ਵਿੱਚ ਜਾ ਕੇ, ਅੱਖਾਂ ਆ ਗਲਾ ਤੁਰੰਤ ਹੀ ਬੈਠਣ ਲੱਗ ਜਾਣਗੇ, ਅੱਖਾਂ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ।
ਜੀ। ਜੀ। ਜੀ, ਜੀ।
ਤੇ ਸਭ ਤੋਂ ਕੁਦਰਤ ਆ ਜਿਹੜੀ ਖੋਹ ਲਈ ਗਈ ਆ, ਮਸ਼ੀਨਾਂ ਰਾਹੀਂ ਸਾਨੂੰ ਨਕਲੀ ਇੱਕ ਖੁਰਾਕ ਦਿੱਤੀ ਜਾ ਰਹੀ ਆ।
ਜੀ।
ਅਸੀਂ ਕਿੱਥੋਂ ਯਾਰ ਜਿੰਦੇ ਰਹਿ ਜਾਂਗੇ? ਇਨਸਾਨ ਕਿੱਥੋਂ? 50 ਸਾਲ ਦੀ ਉਮਰ ਹੁਣ ਹੋ ਨਹੀਂ ਰਹੀ।
ਜੀ।
ਸਾਡੇ ਇੱਕ ਮੁੰਡਾ ਦਾ ਇਸੇ ਪਾਣੀ ਕਰਕੇ ਨੌਜਵਾਨ ਦੀ ਮੌਤ ਹੋਈ ਆ।
ਜੀ।
ਮੌਤ ਕਿਵੇਂ ਹੋਈ? ਮੈਂ ਅਫਸੋਸ ਕਰਨ ਗਿਆ ਜਦੋਂ ਮੈਨੂੰ ਪਤਾ ਲੱਗਿਆ। ਮੈਂ ਕਿਹਾ ਭਾਈ ਦੱਸੋ ਕਿ ਕੀ ਗੱਲ ਸੀਗੀ? ਕਹਿੰਦੇ ਜੀ ਇਹਦੇ ਨਾੜਾਂ ਬਲੌਕ ਸੀਗੀਆਂ। ਕੋਈ ਆਮ ਬੰਦਾ ਤਾਂ ਉੱਥੇ ਤੱਕ ਪਹੁੰਚਦਾ ਨਹੀਂ।
ਜੀ।
ਜਿਹੜਾ ਬੰਦਾ ਇਹ ਸਰਕਲ 'ਚ ਚੱਲਦਾ ਉਹ ਗੱਲ ਨੂੰ ਫੜ ਲੈਂਦਾ।
ਜੀ।
ਮੈਂ ਕਿਹਾ ਤੁਹਾਡਾ ਜੇ ਨਾੜਾਂ ਬਲੌਕ ਹੋਈਆਂ ਸੀਗੀਆਂ ਕੀ? ਕਹਿੰਦੇ ਆਪਰੇਸ਼ਨ ਕਰਾਉਣ ਗਿਆ ਸੀਗਾ, ਉੱਥੇ ਆਪਰੇਸ਼ਨ ਦੌਰਾਨ ਉਹਦੀ ਮੌਤ ਹੋ ਗਈ।
ਜੀ।
ਮੌਤ ਹੋਣ ਤੋਂ ਬਾਅਦ ਮੈਂ ਪੁੱਛਿਆ, ਮੈਂ ਤੁਹਾਡਾ ਵੀ ਉਹ ਫਿਲਟਰ ਹੈਗਾ?
ਜੀ।
ਕਹਿੰਦੇ ਨਾ ਹੈ ਜ਼ਰੂਰ ਸੀ, ਕਹਿੰਦੇ ਉਹ ਖਰਾਬ ਹੋਇਆ ਕਈ ਸਾਲ ਤੋਂ, ਕਾਫੀ ਦਿਨਾਂ ਤੋਂ ਖਰਾਬ ਆ ਉਹ।
ਜੀ। ਜੀ ਜੀ।
ਤੇ ਮੈਂ ਉਹਨਾਂ ਨੂੰ ਜਾਗਰੂਕ ਕੀਤਾ ਇਹ ਚੀਜ਼ਾਂ ਦੇ ਉੱਤੇ।
ਜੀ।
ਮੈਂ ਕਿਹਾ ਭਾਈ ਤੁਹਾਡੇ ਪ੍ਰੂਫ ਦਿਖਾਏ ਮੈਂ ਮੋਬਾਈਲ ਦੇ ਵਿੱਚੋਂ, ਫੋਨ ਦੇ ਵਿੱਚੋਂ।
ਜੀ। ਜੀ।
ਉਹ ਪ੍ਰੂਫ ਦਿਖਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਫਿਲਟਰ ਲਵਾਓ ਜੀ।
ਜੀ।
ਇੱਕ ਸਰਕਾਰ ਨੇ ਵੀ ਦਿੱਤੇ ਸੀ, ਬਾਦਲ ਸਰਕਾਰ ਦੇ ਸਮੇਂ ਅਕਾਲੀ ਦਲ ਦੀ ਸਰਕਾਰ ਸੀ, ਪਿੰਡਾਂ ਦੇ ਵਿੱਚ ਆਰਓ ਲਾਏ ਸੀ, ਅੱਜ ਉਹ ਬੰਦ ਪਏ ਨੇ।
ਜੀ।
ਉਹਨਾਂ ਨੂੰ ਕਿਉਂ ਨਹੀਂ ਸਰਕਾਰ ਚਲਾਉਂਦੀ ਹੈਗੀ?
ਜੀ।
ਗਰੀਬ ਪਰਿਵਾਰ ਨਹੀਂ ਲੈ ਸਕਦੇ ਮੁੱਲ ਦਾ।
ਜੀ।
ਜਿੱਥੇ ਕਣਕਾਂ ਮੁੱਲ ਦੀਆਂ ਲੈਣ ਲਾਤੇ ਲੋਕ, ਉਹ ਪਾਣੀ ਕਿੱਥੇ ਫ੍ਰੀ ਦੀਆਂ ਜਿਹੜੀਆਂ ਕਣਕਾਂ ਨੇ, ਸੌਰੀ, ਜਿਹੜੀਆਂ ਫ੍ਰੀ ਦੀਆਂ ਲੈਣ ਮੰਗਣ ਲਾਤੇ, ਬਿਜਲੀ ਫ੍ਰੀ ਦੀ ਕਰਤੀ, ਸਫ਼ਰ ਫ੍ਰੀ ਕਰਤਾ, ਕਣਕ ਤਾਂ ਤੁਸੀਂ ਉਹ ਖੋਹ ਲਈ ਫ੍ਰੀ ਦੀ ਦੇ ਕੇ। ਅੱਗੇ ਗਰੀਬ ਪਰਿਵਾਰ ਲੈ ਲੈਂਦਾ ਸੀ 2-4 ਕੁਇੰਟਲ ਸਾਲ ਵਾਸਤੇ, ਹੁਣ ਉਹ ਵੀ ਨਹੀਂ ਲੈ ਹੁੰਦੀ ਗਰੀਬ ਪਰਿਵਾਰ ਤੋਂ, ਪਾਣੀ ਕਿੱਥੋਂ ਪੀਊਗਾ?
ਤੁਹਾਡੇ ਕੋਲੇ ਸਾਰੇ ਪ੍ਰੂਫ ਪਏ?
ਪ੍ਰੂਫ ਨੇ ਜੀ, ਪ੍ਰੂਫ ਨੇ। ਮੇਰੇ ਤੇ ਪਰਚਾ ਹੋਇਆ ਸੀਗਾ ਮੈਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਕਹਿੰਦਾ ਵੀ ਤੁਸੀਂ ਇੰਡਸਟਰੀਆਂ ਦਾ ਵਿਰੋਧ ਕਿਉਂ ਨਹੀਂ ਕੀਤਾ?
ਜੀ।
ਮੇਰੇ ਕੋਲ ਵੀਡੀਓ ਪਈ, ਅਸੀਂ ਵਿਰੋਧ ਵੀ ਕੀਤਾ, ਫਿਰ ਵੀ ਮੰਨਿਆ ਗਿਆ। ਫਿਰ ਸਾਨੂੰ ਜੇਲ੍ਹ ਭੇਜਤਾ ਸੀਗਾ।
ਅੱਛਾ, ਜੇਲ੍ਹ ਵੀ ਗਏ ਇਸ ਕੰਮ ਦੇ?
ਹਾਂਜੀ ਹਾਂਜੀ, ਮੈਂ ਇਸ ਮੁੱਦੇ ਦੇ ਉੱਤੇ ਜੇਲ੍ਹ ਵੀ ਗਿਆ।
ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਪਾਣੀਆਂ ਦੇ ਮੁੱਦੇ ਤੇ ਇਕੱਤਰ ਹੋਏ ਆ। ਬਾਪੂ ਜੀ ਨੇ ਦੱਸਿਆ ਵੀ ਆਪਣੇ ਤੋਂ ਜਿਹੜਾ ਕੁਦਰਤੀ ਸੋਮੇ ਖੋਏ ਜਾ ਰਹੇ ਨੇ, ਕੁਦਰਤ ਨਾਲ ਛੇੜਛਾੜ ਕੀਤੀ, ਜਿਵੇਂ ਹਵਾ ਦੇ ਵਿੱਚ ਪ੍ਰਦੂਸ਼ਣ ਆ, ਪਾਣੀ ਦੇ ਵਿੱਚ ਪ੍ਰਦੂਸ਼ਣ ਆ, ਹਰ ਚੀਜ਼ ਦੇ ਵਿੱਚ ਪੋਲੂਸ਼ਨ ਹੋ ਗਿਆ। ਤੇ ਕਾਰਨ ਕੀ, ਇਹਦੇ ਨਾਲ ਆਪਾਂ ਨੂੰ ਬਿਮਾਰੀਆਂ ਵਧ ਗਈਆਂ, ਮੌਤਾਂ ਹੋ ਰਹੀਆਂ।
ਅੱਛਾ।
ਸੋ ਜਿਹੜਾ ਇਹ ਆਪਾਂ ਹੁਣ protest ਕਰ ਰਹੇ ਆ, ਅੱਗੇ ਵੀ ਇਹ ਚੱਲੂਗਾ ਲੰਬਾ। ਸਾਰੇ ਪੰਜਾਬੀਆਂ ਨੂੰ, ਵਾਸੀਆਂ ਨੂੰ ਬੇਨਤੀ ਆ ਵੀ ਤੁਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਜੋੜੋ, ਨਹੀਂ ਸਾਰੇ ਪੰਜਾਬ ਦੇ ਵਿੱਚ ਇਹ ਰੋਗ ਫੈਲ ਜਾਣਗੇ। ਤੇ ਜੇ ਤੁਹਾਨੂੰ ਮੈਸੇਜ ਵਧੀਆ ਲੱਗੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ।